ਹਲਕਾ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਅਤੇ ਪਨਸਪ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਹਲਕੇ ਦੇ ਅਧੀਨ ਆਉਂਦੇ ਇੱਕੀ ਪਿੰਡਾਂ ਦੇ ਚਾਲੀ ਪਰਿਵਾਰਾਂ ਨੂੰ ਕੱਚੇ ਮਕਾਨ ਪੱਕੇ ਕਰਨ ਲਈ ਗਰਾਂਟ ਮਨਜ਼ੂਰ ਕਰ ਦਿੱਤੀ ਗਈ ਹੈ, ਜਿਸ ਕਰਕੇ ਲੋਕ ਹੋਏ ਬਾਗੋ-ਬਾਗ। ਚੇਅਰਮੈਨ ਪੰਨੂ ਦੀ ਖੂਬ ਕੀਤੀ ਪ੍ਰਸ਼ੰਸਾ। ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਪੰਨੂ ਨੇ ਕਿਹਾ ਕਿ ਪਿੰਡਾਂ ਦਾ ਵਿਕਾਸ ਜੰਗੀ ਪੱਧਰ ਤੇ ਜਾਰੀ ਹੈ। ਉਹਨਾਂ ਕਿਹਾ, ਆਉਣ ਵਾਲੇ ਦਿਨਾਂ ਵਿੱਚ ਵਿਕਾਸ ਵਿੱਚ ਹੋਰ ਤੇਜ਼ੀ ਲਿਆਂਦੀ ਜਾਵੇਗੀ। ਇਸ ਮੌਕੇ ਤੇ ਬਲਬੀਰ ਸਿੰਘ ਪੰਨੂ ਵੱਲੋਂ ਕੱਚੇ ਕੋਠਿਆਂ ਦੇ ਲਾਭਪਾਤਰੀਆਂ ਨੂੰ ਇਸ ਯੋਜਨਾ ਬਾਰੇ ਜਾਗਰੂਕ ਵੀ ਕੀਤਾ ਗਿਆ। ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਚੇਅਰਮੈਨ ਪੰਨੂ ਨੇ।
ਜੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਚੂੜੀਆਂ ਬਲਾਕ ਦੇ ਅੰਦਰ ਅਧੀਨ ਆਉਂਦਾ ਇੱਕ ਸੌ ਇੱਕ ਪਿੰਡ ਦੇ ਵਿੱਚੋਂ ਇੱਕੀ ਪਿੰਡਾਂ ਦੀ ਡਿਮਾਂਡ ਸੀ ਕੱਚੇ ਮਕਾਨਾਂ ਦੀ। ਕਾਫੀ ਪਰਿਵਾਰ ਸੀ ਜਿਨ੍ਹਾਂ ਦੇ ਮਕਾਨ ਕੱਚੇ ਸੀ। ਅੱਜ ਇੱਕੀ ਪਿੰਡਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਇਆਂ ਚਾਲੀ ਪਰਿਵਾਰਾਂ ਦੀ ਜੋ ਤੀਹ ਹਜ਼ਾਰ ਦੀ ਕਿਸ਼ਤ ਪਹਿਲੀ ਤਾਂ ਪਾ ਦਿੱਤੀ ਗਈ ਹੈ ਔਰ ਪਰਿਵਾਰਾਂ ਨੂੰ ਜਾਗਰੂਕ ਕਰ ਦਿੱਤਾ ਗਿਆ ਹੈ। ਤੀਹ ਹਜ਼ਾਰ ਦੀ ਕਿਸ਼ਤ ਨਾਲ ਆਪਣਾ ਨੀਂਹ ਪੱਥਰ ਮਕਾਨ ਦਾ ਰੱਖਣਗੇ ਔਰ ਦੂਸਰੀ ਕਿਸ਼ਤ ਬਹੱਤਰ ਹਜ਼ਾਰ ਔਰ ਤੀਸਰੀ ਕਿਸ਼ਤ ਅਠਾਰਾਂ ਹਜ਼ਾਰ। ਮੇਰੀ ਪੂਰੇ ਹਲਕੇ ਨੂੰ, ਫਤਿਹਗੜ੍ਹ ਚੂੜੀਆਂ ਨੂੰ, ਜਿੰਨੇ ਵੀ ਸਾਡੇ ਮੋਹਤਬਰ ਉਹਨਾਂ ਨੂੰ ਵੀ ਬੇਨਤੀ ਹੈ, ਸੰਗਤ ਨੂੰ ਬੇਨਤੀ ਹੈ ਕਿ ਥੋੜ੍ਹੇ ਦਿਨਾਂ ਤੱਕ ਆਨਲਾਈਨ ਪੋਰਟਲ ਚਾਲੂ ਹੋਣ ਵਾਲਾ ਹੈ। ਹੋਰ ਵੀ ਜਿਹੜੇ ਪਰਿਵਾਰਾਂ ਦੇ ਕੱਚੇ ਮਕਾਨ ਨੇ, ਉਹਨਾਂ ਮਕਾਨਾਂ ਦੇ ਵੱਧ ਤੋਂ ਵੱਧ ਲਿਸਟ ਸਾਡੇ ਤੱਕ ਪਹੁੰਚਾਈ ਜਾਏ, ਤਾਂ ਜੋ ਉਹਨਾਂ ਪਰਿਵਾਰਾਂ ਨੂੰ ਅਸੀਂ ਸਰਕਾਰ ਵੱਲੋਂ ਜਿਹੜਾ ਬੈਨੀਫਿਟ ਮਿਲਣ ਵਾਲੀਆਂ ਸਹਾਇਤਾ ਹੈ, ਉਹਨਾਂ ਵੱਲੋਂ ਉਹ ਸਰਕਾਰ ਸਰਕਾਰ ਵੱਲੋਂ ਜੋ ਮਿਲਣ ਵਾਲੀ ਸਹਾਇਤਾ ਉਹਨਾਂ ਤੱਕ ਪਹੁੰਚਾਈ ਜਾਏ। ਅੱਜ ਇੱਕੀ ਪਰਿਵਾਰਾਂ ਨੂੰ ਮੇਰੇ ਵੱਲੋਂ, ਸੌਰੀ, ਇੱਕੀ ਪਿੰਡਾਂ ਦੇ ਚਾਲੀ ਪਰਿਵਾਰਾਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਵੀ ਦਿੰਦਾ। ਅੱਗੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ, ਪਰਮਾਤਮਾ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਪਰਿਵਾਰ ਵੱਸਦੇ ਨੇ, ਅਸੀਂ ਉਹਨਾਂ ਪਰਿਵਾਰਾਂ ਦਾ ਵੀ ਵੱਧ ਤੋਂ ਵੱਧ ਜਿੰਨਾ ਵੀ ਅਸੀਂ ਸਾਥ ਦੇ ਸਕਾਂਗੇ, ਉਹਨਾਂ ਪਰਿਵਾਰਾਂ ਦੇ ਜਿੰਨੇ ਵੀ ਅਸੀਂ ਮਕਾਨ ਪੱਕੇ ਕਰ ਸਕਾਂਗੇ, ਅਸੀਂ ਰਲ ਮਿਲ ਕੇ ਇੱਕ ਟੀਮ ਬਣ ਕੇ ਜਿਹੜੇ ਵੀ ਸਾਡੇ ਪਿੰਡਾਂ ਦੇ ਵਿੱਚ ਮੋਹਤਬਰ ਨੇ, ਉਹਨਾਂ ਦੇ ਥਰੂ ਅਸੀਂ ਲਿਸਟਾਂ ਕਲੈਕਟ ਕਰਾਂਗੇ ਔਰ ਸੈਕਟਰੀ ਸਾਹਿਬਾਨਾਂ ਨੂੰ ਪਿੰਡਾਂ ਦੇ ਵਿੱਚ ਭੇਜਾਂਗੇ, ਤਾਂ ਜੋ ਸਹੀ ਤਰੀਕੇ ਦੇ ਨਾਲ ਉਹਨਾਂ ਦੀ ਫੋਟੋਗ੍ਰਾਫੀ ਕਰਕੇ ਉਹਨਾਂ ਨੂੰ ਜੋ ਬਣਦਾ ਹੱਕ ਹੈ, ਬਣਦਾ ਜਿਹੜਾ ਉਹਨਾਂ ਦਾ ਰਾਸ਼ੀ ਬਣਦੀ ਮਕਾਨ ਦੀ ਰਾਸ਼ੀ ਉਹਨਾਂ ਨੂੰ ਅਸੀਂ ਪਹੁੰਚਾ ਸਕੀਏ। ਅੱਜ ਮੇਰੇ ਵੱਲੋਂ ਸਾਰੇ ਮੋਹਤਬਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਜਿਨ੍ਹਾਂ ਦੇ ਮਕਾਨਾਂ ਦੀ ਪਹਿਲੀ ਤੀਹ ਹਜ਼ਾਰ ਜਿਨ੍ਹਾਂ ਨੂੰ ਕਿਸ਼ਤ ਪਈ, ਉਹਨਾਂ ਨੂੰ ਵਧਾਈ ਵੀ ਹੈ ਤੇ ਉਹਨਾਂ ਨੂੰ ਬੇਨਤੀ ਵੀ ਆ, ਇਸ ਤੀਹ ਹਜ਼ਾਰ ਦੀ ਕਿਸ਼ਤ ਨੂੰ ਅਸੀਂ ਮਕਾਨ ਦੇ ਉੱਤੇ ਯੂਜ਼ ਕਰਨਾ, ਤਾਂ ਜੋ ਅਸੀਂ ਆਉਣ ਵਾਲਾ ਜਿਹੜਾ ਹੋਰ ਨੱਬੇ ਹਜ਼ਾਰ ਰੁਪਈਆ ਉਹਦਾ ਅਸੀਂ ਬੈਨੀਫਿਟ ਲੈ ਸਕੀਏ। ਇਹ ਮੇਰੇ ਵੱਲੋਂ ਇੱਕ ਰਿਕਵੈਸਟ ਵੀ ਹੈ, ਇੱਕ ਬੇਨਤੀ ਵੀ ਹੈ।
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਅੱਜ ਸਾਡੇ ਪਿੰਡ ਦੇ ਜੋ ਵੀ ਇਹ ਗਰੀਬ ਪਰਿਵਾਰ ਨੇ, ਉਹਨਾਂ ਨੂੰ ਆਸ ਸੀ ਵੀ ਸਾਡੇ ਪੱਕੇ ਕੋਠੇ ਬਹਿਣ, ਤੇ ਇਹਨਾਂ ਦੀ ਆਸ ਅੱਜ ਪੂਰੀ ਹੋਈ ਆ, ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਨੇ ਕੀਤੀ ਆ। ਤੇ ਬਾਕੀ ਜਿਹੜੇ ਰਹਿੰਦੇ ਨੇ ਮਕਾਨ, ਉਹ ਵੀ ਆਂਦੇ ਵੀ ਅਸੀਂ ਤੁਹਾਨੂੰ ਜਲਦ ਤੋਂ ਜਲਦ, ਮਤਲਬ ਬਾਕੀ ਜਿਹੜੇ ਰਹਿੰਦੇ ਉਹ ਵੀ ਪਾ ਦਾਂਗੇ।
ਪੰਕਜ ਪਾਂਦੀ, Divya Punjab Tv, ਫਤਿਹਗੜ੍ਹ ਚੂੜੀਆਂ।